ਇਹ ਨਿਕੰਮੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਗੁਰਦਿੱਤ ਸਿੰਘ ਸੇਖੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਗੂੰਗੇ ਬੋਲਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਨਿਕੰਮੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਲਏ ਗੁਰਦਿੱਤ ਸਿੰਘ ਸੇਖੋਂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਇਹ ਅੱਜ ਜਿਹੜਾ ਤੁਸੀਂ ਧਰਨਾ ਲਾ ਰਹੇ, ਕਾਹਦੇ ਸੰਬੰਧ ਚ ਲਾ ਰਹੇ?
ਇਹ ਸਾਡਾ ਜਿਹੜਾ ਮੁਹੱਲਾ ਹੈ ਓਲਡ ਕੈਂਟ ਰੋਡ, ਨੇੜੇ ਸੈਦੂ ਸ਼ਾਹ ਚੌਂਕ ਤੋਂ ਸਾਹਮਣੇ ਨੂੰ ਜੋ ਜਾਂਦੇ ਆ, ਓਲਡ ਕੈਂਟ ਰੋਡ ਹਰਗੋਬਿੰਦ ਨਗਰ, ਜਿਹੜਾ ਇਹ ਰਸਤਾ ਸਾਡਾ ਜਾਂਦਾ ਹੈ ਛਾਉਣੀ ਨੂੰ ਜਾਂਦਾ ਇਹ ਜੀ 3 ਨੰਬਰ ਗੇਟ ਨੂੰ। ਇਹਦਾ ਬਹੁਤ ਬੁਰਾ ਹਾਲ ਆ। ਫਰੀਦਕੋਟ ਦੇ ਵਿੱਚ ਤਕਰੀਬਨ ਸਾਰੀਆਂ ਗਲੀਆਂ ਵੀ ਤਕਰੀਬਨ ਬਣ ਚੁੱਕੀਆਂ, ਸਾਰੇ ਰਸਤੇ ਵੀ ਬਣ ਚੁੱਕੇ ਆ ਤੇ ਇੱਥੇ 2.5 ਸਾਲ ਹੋ ਗਏ ਨਵੀਂ ਸਰਕਾਰ ਬਣੀ ਜਿਹੜੀ ਤੁਸੀਂ ਆਮ ਆਦਮੀ ਦੀ ਕਹਿ ਰਹੇ ਹੋ, ਉਹਨਾਂ ਦੀ ਬਦੌਲਤ ਅਸੀਂ ਬਹੁਤ ਖੱਜਲ ਖਰਾਬ ਹੋ ਰਹੇ ਹਾਂ। ਖਾਸ ਕਰਕੇ ਇਹ ਜਿਹੜਾ ਸਾਡਾ ਮੁਹੱਲਾ ਜਾਂ ਏਰੀਆ, ਇਹ ਸਾਰਾ ਸਾਬਕਾ ਫੌਜੀਆਂ ਦਾ, ਤਕਰੀਬਨ ਤਕਰੀਬਨ 90% ਸਾਬਕਾ ਫੌਜੀ ਆ, ਕਈ ਬਾਕੀ ਮੁਲਾਜ਼ਮ ਵੀ ਹੈਗੇ ਆ। ਤੇ ਸਾਨੂੰ ਇੱਥੇ ECHS ਦੀ ਸਹੂਲਤ ਐਕਸਮੈਨਾਂ ਨੂੰ ਫੌਜੀ ਦੀ ਹੁੰਦੀ ਹੈ, ਫੌਜ ਨੂੰ, ਤੇ ਉਹਦੇ ਕਰਕੇ ਇਹਨਾਂ ਦਾ ਜਿਹੜਾ ਰਸਤਾ ਕਿ ਇਸ ਰਸਤੇ ਰਾਹੀਂ ਇਹਨਾਂ ਨੇ ਜਾਣਾ ਹੁੰਦਾ ਦਵਾਈ ਲੈਣ, ਤੇ ਉੱਥੋਂ ਇਹਨਾਂ ਦੇ ਅੱਗੇ ਤੁਸੀਂ ਜਾ ਕੇ ਦੇਖੋਗੇ ਰਸਤੇ ਵਿੱਚ ਪਾਣੀ ਪਾਣੀ ਆ ਤੇ ਬਹੁਤ ਖੱਜਲ ਖਰਾਬੀ ਹੁੰਦੀ ਆ। ਤੇ ਇਸ ਕਰਕੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਇਸ ਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਹਾਂ ਕਿ ਸਾਨੂੰ ਪ੍ਰਸ਼ਾਸਨ ਨੂੰ ਜਗਾਉਣਾ ਪਊਗਾ, ਇਸ ਸਰਕਾਰ ਨੂੰ ਜਗਾਉਣਾ ਪਊਗਾ ਕਿ ਅਸੀਂ ਵੀ ਇੱਥੋਂ ਦੇ ਵਾਸੀ ਹਾਂ, ਪੰਜਾਬ ਦੇ ਵਾਸੀ ਹਾਂ, ਫਰੀਦਕੋਟ ਦੇ ਵਾਸੀ ਹਾਂ, ਇਸ ਮੁਹੱਲੇ ਦੇ ਨਿਵਾਸੀ ਹਾਂ ਤੇ ਸਾਡੇ ਬਾਰੇ ਮਤਲਬ ਥੋੜ੍ਹਾ ਬਹੁਤਾ ਸਾਡੇ ਵੱਲ ਧਿਆਨ ਦਿੱਤਾ ਜਾਵੇ। ਇਸ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਹਾਂ ਤੇ ਧਰਨਾ ਵੀ ਲਾਵਾਂਗੇ ਤੇ ਅੱਗੇ ਤੋਂ ਹੋਰ ਵੀ ਕੋਈ ਅਸੀਂ ਮੁਜ਼ਾਹਰਾ ਕਰਨ ਦੀ ਮਤਲਬ ਕਿ ਤਜਵੀਜ਼ ਬਣਾ ਰਹੇ ਹਾਂ ਅਸੀਂ ਵੀ ਅਣਮਿੱਥੇ ਲਈ ਸਮੇਂ ਲਈ ਅਸੀਂ ਕੁਝ ਨਾ ਕੁਝ ਕਰੀਏ। ਇਸ ਸੰਬੰਧ ਵਿੱਚ ਇਕੱਠੇ ਹੋਏ ਹਾਂ, ਜੇਕਰ ਸਾਡਾ ਕੋਈ ਹੱਲ ਹੋ ਜਾਵੇ ਤਾਂ।
ਮੇਰਾ ਨਾਮ ਕਸਤੂਰੀ ਲਾਲ ਆ ਜੀ।
ਆਪਦਾ ਕੰਮ ਹੈ।
ਕੀ ਆਪਣਾ ਇਹਦੇ ਸੜਕ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੜਕ ਬਾਰੇ ਇਹ ਬੇਨਤੀ ਸਰਕਾਰ ਨੂੰ ਵੀ ਕਰ ਚੁੱਕੇ ਆ, ਗੁਰਦਿੱਤ ਸਿੰਘ ਸੇਖੋਂ ਕੋਲੇ ਵੀ ਗਏ ਆ, ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਾਈਆਂ, ਸਾਡੀ ਕਿਸੇ ਨੇ ਬਾਈ ਜੀ ਸੁਣਵਾਈ ਨਹੀਂ ਕੀਤੀ ਅੱਜ ਤੱਕ। ਆ ਜਦੋਂ ਅਸੀਂ ਆ ਸੜਕ ਲੰਘਦੇ ਆ, ਸਾਡੀਆਂ ਕੁੜੀਆਂ, ਬੀਬੀਆਂ, ਭੈਣਾਂ, ਛੋਟੀਆਂ ਛੋਟੀਆਂ ਬੱਚੀਆਂ ਸਕੂਲ ਜਾਂਦੀਆਂ, ਕਈ ਵਾਰਾਂ ਡਿੱਗ ਵੀ ਜਾਂਦੀਆਂ, ਵਿੱਚੋਂ ਪਹੁੰਚੇ ਲਿਬੜ ਜਾਂਦੇ ਆ। ਸ਼ਰਮ ਆਉਣੀ ਚਾਹੀਦੀ ਯਾਰ ਸਰਕਾਰ ਨੂੰ। ਜਦੋਂ ਯਾਰ ਅਸੀਂ ਵੋਟਾਂ ਪਾਈਆਂ, ਅਸੀਂ ਸਰਕਾਰ ਦੇ ਇੰਨਾ ਜ਼ੋਰ ਲਾਇਆ, ਸਾਰੇ ਮਹੱਲੇ ਨੇ ਵੋਟਾਂ ਪਾਈਆਂ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ। ਮੈਂ ਤਾਂ ਇੰਨੀ ਬੇਨਤੀ ਕਰਦਾ ਵੀ ਇਹਨੂੰ ਬਣਾਉਣ। 100 ਵਾਰਾਂ ਜਾ ਚੁੱਕੇ ਆ ਇਹਨਾਂ ਕੋਲੇ, ਕਹਿੰਦੇ ਫੰਡ ਹੈ ਨਹੀਂ ਸਾਡਾ, ਤਾਂ ਨੰਦਾ ਬਣਾਊਗਾ, ਫਲਾਨਾ ਬਣਾਊਗਾ। ਸਾਨੂੰ ਕਿਸੇ ਨਾਲ ਕੀ ਆ, ਤੁਹਾਡੇ ਨੰਦੇ ਨਾਲ ਜਾਂ ਕਾਂਗਰਸ ਪਾਰਟੀ ਨਾਲ ਜਾਂ ਆਮ ਆਦਮੀ ਪਾਰਟੀ ਨਾਲ। ਅਸੀਂ ਤਾਂ ਆਮ ਲੋਕ ਆ ਬਾਈ ਜੀ, ਸਾਡੀਆਂ ਦੁਨਿਆਵੀ ਸਹੂਲਤਾਂ ਸਾਨੂੰ ਦੇਣੀਆਂ ਚਾਹੀਦੀਆਂ। ਪਹਿਲਾਂ ਤਾਂ ਸਾਡੇ ਇੱਥੇ ਗੰਦਾ ਪਾਣੀ ਆਉਂਦਾ ਰਿਹਾ ਆ, ਇੱਕ ਦੋ ਦਿਨ ਹੁਣ ਕੁਛ ਰਾਹਤ ਮਿਲੀ ਆ, ਉਹ ਵੀ ਪਹਿਲਾਂ ਪਹਿਲਾਂ ਗੰਦਾ ਪਾਣੀ ਆਉਂਦਾ ਮਹੱਲੇ 'ਚ। ਸਾਨੂੰ ਇਹ ਮਹੱਲੇ ਨਾਲ ਨਹੀਂ ਸਮਝਦੇ। ਸਾਨੂੰ ਇਹਨਾਂ ਨੂੰ ਇਹ ਚਾਹੀਦਾ ਵੀ ਸਾਨੂੰ ਪਿੰਡ 'ਚ ਹੀ ਲੈ ਆਉਣ। ਸਾਨੂੰ ਸਰਕਾਰ ਡੀਸੀ ਸਾਹਿਬ ਤੋੜ ਕੇ ਪਿੰਡ ਬਣਾ ਦੇਣ ਇੱਕ ਨਵਾਂ। ਅਸੀਂ ਇਹ ਚਾਹੁੰਦੇ ਆ ਮਹੱਲੇ ਵਾਲੇ। ਇੱਥੇ 500 ਦੀ ਆਬਾਦੀ ਆ, 1000 ਵੋਟ ਆ ਇੱਥੋਂ ਦੀ। ਅਸੀਂ ਉੱਥੇ ਪੋਸਟਰ ਵੀ ਲਾਵਾਂਗੇ ਵੀ ਸਾਡੇ ਮਹੱਲੇ 'ਚ ਕੋਈ ਵੋਟਾਂ ਲੈਣ ਨਾ ਲੀਡਰ ਆਵੇ। ਸਾਰੇ ਲੀਡਰ ਨਿਕੰਮੇ ਬਾਈ ਜੀ, ਕਾਂਗਰਸ ਵੀ ਨਿਕੰਮੀ, ਅਕਾਲੀ ਵੀ ਨਿਕੰਮੇ, ਆਮ ਆਦਮੀ ਤਾਂ ਜਮਾਂ ਹੀ ਨਖਿੱਧ ਜਿਹਦਾ ਹੁਣ ਅਸੀਂ ਬਣਾ ਚੁੱਕੇ ਆ। ਅਸੀਂ ਬਦਲਾਅ ਲਿਆਂਦਾ ਸੀਗਾ, ਪਰ ਇਹਨਾਂ ਨੇ ਬਦਲਾਅ ਸਾਡਾ ਬਹੁਤ ਮਾੜਾ ਇਹਨਾਂ ਨੇ ਸਾਨੂੰ ਵੇਖੀ ਜਾਂਦੇ ਆ ਹੁਣ ਯਾਰ, ਕੀ ਕਰੀਏ ਯਾਰ।
ਕੀ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਹੈਗਾ ਇਹਦਾ ਇਰਾਦਾ ਵੀ ਕੀ ਹੈਗਾ, ਧਰਨਾ ਜਾਰੀ ਰਹੂਗਾ ਕਿ?
ਹਾਂ, ਧਰਨਾ ਬਾਈ ਜੀ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ, ਇੱਕ ਦੋ ਦਿਨ ਚ ਦੇ ਰਹੇ ਆ। ਅੱਜ ਤਾਂ ਛੁੱਟੀ ਕਰਕੇ ਅਸੀਂ ਗਏ ਨਹੀਂ। ਕੱਲ੍ਹ ਨੂੰ ਪਹਿਲਾਂ ਵਿਚਾਰ ਸੀਗਾ ਵੀ 15 ਅਗਸਤ 'ਤੇ ਅਸੀਂ ਉੱਥੇ ਜਾ ਕੇ ਨਾਅਰੇਬਾਜ਼ੀ ਕਰੀਏ, ਪਰ ਮੈਂ ਇਹਨਾਂ ਸਾਰੇ ਭਰਾਵਾਂ ਨੂੰ ਰੋਕਿਆ, ਮਹੱਲੇ ਵਾਲਿਆਂ ਨੂੰ। ਆਪਾਂ ਕਿਹਾ ਵੀ ਜਿਹੜਾ ਆਜ਼ਾਦੀ ਦਿਵਸ ਆ, ਆਜ਼ਾਦੀ ਹਰ ਇੱਕ ਬੰਦੇ ਦਾ, ਅਸੀਂ ਆਜ਼ਾਦ ਹੋਏ ਆ ਦੇਸ਼ 'ਚ, ਇਸ ਦੇਸ਼ ਦੇ ਵਾਸੀ ਆ ਅਸੀਂ, ਵੀ ਆਪਾਂ ਇਹ ਕੰਮ ਨਹੀਂ ਕਰਨਾ। ਆਪਾਂ 15 ਅਗਸਤ ਤੋਂ ਮਗਰੋਂ ਇਹ ਲੀਕਾਂਗੇ ਪ੍ਰੋਗਰਾਮ। ਹੁਣ ਸਾਡਾ ਪ੍ਰੋਗਰਾਮ ਇਹ ਹੈਗਾ, ਅਸੀਂ ਇੱਥੇ ਧਰਨਾ ਲਾਵਾਂਗੇ ਚੌਂਕ 'ਚ, ਡੀਸੀ ਸਾਹਿਬ ਨੂੰ ਪਹਿਲਾਂ ਮੰਗ ਪੱਤਰ ਵੀ ਦੇਵਾਂਗੇ। ਬਾਈ ਜੀ 3 ਸਾਲ ਹੋ ਗਏ, 2 ਸਾਲ ਹੋ ਗਏ ਸੀਵਰੇਜ ਪਏ ਨੂੰ, ਸੜਕ ਤੋੜਤੀ ਸੀ, ਉਦੋਂ ਦੇ ਹੀ ਅਸੀਂ ਔਖੇ ਆਂ। ਆ ਲੰਘਣਾ ਹੀ ਔਖਾ ਯਾਰ ਜੋ ਮੀਂਹ ਪੈ ਜਾਂਦਾ।
ਨਾ ਸੀਵਰੇਜ ਹੱਲ ਨਿਕਲਿਆ ਜੀ,
ਨਾ ਸੀਵਰੇਜ ਦਾ ਕੋਈ ਹੱਲ ਆ, ਨਾ ਕੋਈ ਹੋਰ ਹੱਲ ਆ। ਕੀ ਫਾਇਦਾ ਜੀ ਇਹ ਸਰਕਾਰ ਬਣਾਉਣ ਦਾ ਸਾਨੂੰ।
ਉਹ ਵੀ ਸਾਰਾ ਲੀਕ ਹੋਈ ਜਾਂਦਾ, ਘਰਾਂ ਅੱਗੇ ਪਾਣੀ।
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਅਸੀਂ ਓਲਡ ਕੈਂਟ ਰੋਡ ਹਰਗੋਬਿੰਦ ਨਗਰ ਮਹੱਲੇ ਦੇ 4 ਨੰਬਰ ਗੇਟ ਕੋਲ ਦੇ ਨਿਵਾਸੀ ਹਾਂ। ਸਾਨੂੰ 2.5 ਤੋਂ 3 ਸਾਲ ਹੋ ਗਏ, ਬਹੁਤ ਪ੍ਰੋਬਲਮ ਹੈ। ਕਾਂਗਰਸ ਵੇਲੇ ਦੀ ਆ ਸਰਕਾਰ ਦੇ ਸੜਕ ਪੱਟੀ ਵੀ 6 ਮਹੀਨੇ ਪਹਿਲਾਂ ਦੀ, 2.5 ਸਾਲ ਉੱਤੋਂ ਦੀ ਟੱਪ ਗਏ ਆਮ ਆਦਮੀ ਪਾਰਟੀ ਦੇ, ਪਰ ਸਾਡੀ ਇਹ ਸੜਕ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਥੋਂ ਤੱਕ ਇਹ ਹਾਲ ਆ ਸਾਡਾ, ਜਦੋਂ ਸਵੇਰੇ ਮੀਂਹ ਪੈ ਜੇ ਜਾਂ ਜਦੋਂ ਬੱਚਿਆਂ ਨੂੰ ਲਿਆਉਣਾ ਹੋਵੇ, 2 ਵਜੇ ਦੇ ਕਰੀਬ ਮੀਂਹ ਪੈ ਜੇ ਤੇ ਅਸੀਂ ਬੱਚਿਆਂ ਨੂੰ ਲਿਆ ਨਹੀਂ ਸਕਦੇ ਜੀ। ਇੱਥੋਂ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ, ਜਵਾਕਾਂ ਨੂੰ ਲਿਆਉਣਾ ਹੁੰਦਾ, ਸਭ ਦਿੱਕਤ ਹੈ ਜੀ। ਕੋਈ ਕੱਲ੍ਹ ਨੂੰ ਨੁਕਸਾਨ ਹੋ ਜਾਏ ਕਿਸੇ ਦਾ, ਕੋਈ ਜ਼ਿੰਮੇਵਾਰ ਹੈ ਜੀ ਦੱਸੋ? ਕੋਈ ਜ਼ਿੰਮੇਵਾਰੀ ਨਹੀਂ ਚੱਕਦਾ। ਅਸੀਂ ਕਿਸੇ ਨੂੰ ਮਿਲ ਲਿਆ, ਖੋਸਾ ਸਾਹਿਬ ਨੂੰ ਕਹਿਤਾ, ਕਿਸੇ ਨੂੰ ਕਹਿਤਾ, ਸਭ ਨੂੰ ਕਹਿਤਾ, ਪਰ ਸਾਡਾ ਜੋ ਵੀ ਹੈ ਕੋਈ ਸੁਣਵਾਈ ਨਹੀਂ ਸਾਡੀ ਹੁੰਦੀ। ਇਹ ਕਹਿ ਦਿੰਦੇ ਆ ਫੰਡ ਹੈ ਨਹੀਂ, ਫੰਡ ਹੈ ਨਹੀਂ, ਕਦੀ ਕਹਿੰਦੇ ਪਾਸ ਨਹੀਂ ਹੋਈ ਸੜਕ। ਉਧਰ ਵੇਖ ਲਓ ਲੋਕਾਂ 2 ਨੰਬਰ ਗੇਟ ਤੋਂ ਤੁਸੀਂ ਲੈ ਕੇ ਤੇ ਉਧਰ ਤੱਕ ਬਣਾਤੀ ਯੂਨੀਵਰਸਿਟੀ ਤਾਈਂ ਸੜਕ। ਇੱਥੋਂ ਤੱਕ ਤੁਸੀਂ ਸਾਡੀ ਕੋਈ ਸੁਣਵਾਈ ਨਹੀਂ ਕਰਦੇ ਜੀ। ਸਾਨੂੰ ਨਾ ਮਹੱਲੇ 'ਚ ਸ਼ਹਿਰ 'ਚ ਰੱਖਿਆ, ਨਾ ਸਾਨੂੰ ਪਿੰਡ 'ਚ ਰੱਖਿਆ। ਅੱਗੇ ਕੋਈ ਰਾਜਨੀਤੀ ਲੀਡਰ ਆਉਂਦਾ ਮੋੜ ਤੋਂ ਕਹਿੰਦਾ ਇੱਥੇ ਵੀ ਗਾਂਹ ਮਹੱਲਾ ਹੈਗਾ। ਜਦੋਂ ਵੋਟਾਂ ਮੰਗਣੀਆਂ ਉਦੋਂ ਤਾਂ ਕਹਿ ਦਿੰਦੇ ਗਾਂਹ ਮਹੱਲਾ ਇਹਨਾਂ ਨੂੰ ਦਿਸ ਜਾਂਦਾ, ਤੇ ਜਦੋਂ ਵੋਟਾਂ ਟੱਪ ਜਾਂਦੀਆਂ ਉਸ ਤੋਂ ਬਾਅਦ ਇਹਨਾਂ ਨੂੰ ਮਹੱਲਾ ਵੀ ਦਿਸਣਾ ਬੰਦ ਹੋ ਜਾਂਦਾ। 1000 ਬੰਦੇ ਦੀ ਆਬਾਦੀ ਆ ਇੱਥੇ।
ਕੀ ਕਰੀਏ ਦੱਸੋ ਅਸੀਂ? ਸਾਡਾ ਹੱਲ ਚਾਹੀਦਾ ਸਾਡਾ। ਜੇ ਸਾਡਾ ਹੱਲ ਨਾ ਹੋਇਆ, ਅਸੀਂ ਸੰਘਰਸ਼ ਹੋਰ ਵਿੱਢਾਂਗੇ, ਅਸੀਂ ਚੌਂਕ ਜਾਮ ਕਰਾਂਗੇ, ਫਿਰ ਮੁੜ ਕੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਲੋਕਾਂ ਦੀ ਖੱਜਲ ਖੁਆਰੀ ਦਾ। ਅਸੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋ ਜੇ। ਜੇ ਸਾਡੀ ਸੁਣਵਾਈ ਨਾ ਹੋਈ, ਪ੍ਰਸ਼ਾਸਨ ਦੇ ਅਸੀਂ ਆਹਮਣੇ ਸਾਹਮਣੇ ਜਾ ਕੇ ਇੱਟ ਨਾਲ ਇੱਟ ਖੜਕਾ ਦਿਆਂਗੇ, ਸਾਡੇ ਮਹੱਲੇ ਦਾ ਹੱਲ ਹੋਣਾ ਚਾਹੀਦਾ। ਜਦੋਂ ਵੋਟਾਂ ਵੇਲੇ ਸਾਰਿਆਂ ਨੂੰ ਸਾਡਾ ਮਹੱਲਾ ਵਿਖਦਾ, ਉਸ ਤੋਂ ਬਾਅਦ ਵਿਖਦਾ ਨਹੀਂ। ਕੀ ਕਰੀਏ ਦੱਸੋ ਅਸੀਂ? ਦੱਸੋ, ਇਸ ਕੰਮ ਦੇ ਵਿੱਚ ਸਾਰੇ ਬਹੁਤ ਪਰੇਸ਼ਾਨ ਆ, ਇਸੇ ਕਰਕੇ ਸਾਰੇ ਜਾਣੇ ਅੱਜ ਇਕੱਠੇ ਹੋਏ ਆ। ਠੀਕ ਹੈ।